Moral Punjabi story. ਅਤੇ ਜੋ ਲੋਕ ਕਾਮਯਾਬੀ ਹਾਸਿਲ ਕਰਨਾ ਚਾਹੁੰਦੇ ਹਨ ਤੇ ਉਹਨਾਂ ਨੂੰ ਆਖਰੀ ਪਲ ਤੱਕ ਹਿੰਮਤ ਨਹੀਂ ਹਾਰਨੀ ਚਾਹੀਦੀ। ਪੁਰਾਣੇ ਸਮੇਂ ਵਿੱਚ ਇੱਕ ਰਾਜਾ ਇੱਕ ਯੁੱਧ ਵਿੱਚ ਹਾਰ ਗਿਆ ਸੀ। ਉਸ ਦੇ ਸਾਰੇ ਸਿਪਾਹੀ ਮਾਰੇ ਗਏ ਸਨ ਅਤੇ ਰਾਜੇ ਨੇ ਕਿਸੇ ਤਰ੍ਹਾਂ ਆਪਣੀ ਜਾਨ ਬਚਾਈ ਅਤੇ ਜੰਗਲ ਵਿੱਚ ਭੱਜ ਗਿਆ। ਸਿਪਾਹੀ ਉਸ ਦਾ ਪਿੱਛਾ ਕਰ ਰਹੇ ਸਨ। ਉਹ ਬਚਣ ਲਈ ਇੱਕ ਗੁਫਾ ਵਿੱਚ ਲੁਕ ਗਿਆ। ਸਿਪਾਹੀ ਜੰਗਲ ਵਿੱਚ ਰਾਜੇ ਨੂੰ ਲੱਭਦੇ-ਲੱਭਦੇ ਉਸ ਗੁਫਾ ਵਿੱਚ ਪਹੁੰਚ ਗਏ। ਗੁਫਾ ਦੇ ਅੰਦਰ ਰਾਜੇ ਨੂੰ ਲੱਭਣ ਲੱਗ ਗਏ, ਪਰ ਸਿਪਾਹੀਆਂ ਨੂੰ ਉਹ ਨਹੀਂ ਮਿਲਿਆ। ਬਾਹਰ ਆ ਕੇ ਸਿਪਾਹੀਆਂ ਨੇ ਵੱਡੇ-ਵੱਡੇ ਪੱਥਰਾਂ ਨਾਲ ਗੁਫਾ ਨੂੰ ਬੰਦ ਕਰ ਦਿੱਤਾ ਅਤੇ ਗੁਫਾ ਬਹੁਤ ਡੂੰਘੀ ਸੀ। ਰਾਜਾ ਅੰਦਰ ਛੁਪਿਆ ਹੋਇਆ ਸੀ ਅਤੇ ਉਹ ਬਹੁਤ ਥੱਕਿਆ ਹੋਇਆ ਸੀ। ਭੁੱਖ ਅਤੇ ਪਿਆਸ ਕਾਰਨ ਉਹ ਦੁਖੀ ਮਹਿਸੂਸ ਕਰ ਰਿਹਾ ਸੀ। ਉਸ ਦੇ ਸਰੀਰ ਵਿੱਚ ਕੋਈ ਤਾਕਤ ਨਹੀਂ ਬਚੀ ਸੀ। ਜਦੋਂ ਦੁਸ਼ਮਣ ਦੇ ਸਿਪਾਹੀ ਗੁਫਾ ਬੰਦ ਕਰਕੇ ਚਲੇ ਗਏ ਤਾਂ ਰਾਜਾ ਅੰਦਰ ਬੈਠਾ ਸੋਚ ਰਿਹਾ ਸੀ ਕਿ ਹੁਣ ਉਸ ਦੀ ਜ਼ਿੰਦਗੀ ਖਤਮ ਹੋ ਗਈ ਹੈ, ਉਹ ਕਦੇ ਵੀ ਗੁਫਾ ਤੋਂ ਬਾਹਰ ਨਹੀਂ ਨਿਕਲੇਗਾ। ਤਾਂ ਰਾਜਾ ਨਿਰਾਸ਼ ਹੋ ਗਿਆ। ਫਿਰ ਉਸ ਨੂੰ ਆਪਣੀ ਮਾਂ ਦੀ ਇੱਕ ਗੱਲ ਯਾਦ ਆਈ ਤਾਂ ਉਸ ਦੀ ਮਾਂ ਕਹਿੰਦੀ ਸੀ ਕਿ ਕੁਛ ਕਰੋ, ਇਸ ਤਰ੍ਹਾਂ ਨਾ ਮਰੋ। ਅਤੇ ਜਿਵੇਂ ਹੀ ਉਸ ਨੂੰ ਇਹ ਯਾਦ ਆਇਆ ਤਾਂ ਰਾਜੇ ਨੇ ਆਪਣੀ ਸ਼ਕਤੀ ਮੁੜ ਪ੍ਰਾਪਤ ਕੀਤੀ। ਤਾਂ ਉਸ ਨੇ ਸੋਚਿਆ ਕਿ ਬਿਨਾਂ ਕੋਸ਼ਿਸ਼ ਕੀਤੇ ਹਾਰ ਨਹੀਂ ਮੰਨਣੀ। ਤਾਂ ਰਾਜੇ ਨੇ ਗੁਫਾ ਦੇ ਦੁਆਰ ਤੋਂ ਪੱਥਰ ਹਟਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਤਾਂ ਰਾਜੇ ਬਾਦਸ਼ਾਹ ਨੇ ਸਖਤ ਮਿਹਨਤ ਦੇ ਬਾਅਦ ਵੱਡੇ ਪੱਥਰ ਹਿਲਾ ਦਿੱਤੇ ਅਤੇ ਕਿਸੇ ਤਰ੍ਹਾਂ ਰਾਜੇ ਨੇ ਬਾਹਰ ਨਿਕਲਣ ਲਈ ਇੱਕ ਛੋਟੀ ਜਿਹੀ ਜਗ੍ਹਾ ਬਣਾ ਲਈ ਅਤੇ ਰਾਜਾ ਗੁਫਾ ਤੋਂ ਬਾਹਰ ਆ ਕੇ ਆਪਣੇ ਮਿੱਤਰ ਰਾਜੇ ਕੋਲ ਪਹੁੰਚਿਆ ਅਤੇ ਉਸਨੇ ਆਪਣੇ ਮਿੱਤਰ ਰਾਜੇ ਦੀ ਮਦਦ ਨਾਲ ਉਸਨੇ ਆਪਣੇ ਦੁਸ਼ਮਣਾਂ ਨੂੰ ਹਰਾ ਦਿੱਤਾ ਅਤੇ ਆਪਣਾ ਰਾਜ ਮੁੜ ਪ੍ਰਾਪਤ ਕੀਤਾ। ਅਤੇ ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਉਦੋਂ ਤੱਕ ਹਾਰ ਨਹੀਂ ਮਿਲਣੀ ਚਾਹੀਦੀ ਜਦੋਂ ਤੱਕ ਅਸੀਂ ਸਫਲਤਾ ਪ੍ਰਾਪਤ ਨਹੀਂ ਕਰਦੇ, ਅਤੇ ਜਿਸ ਪਲ ਅਸੀਂ ਹਾਰ ਜਾਂਦੇ ਹਾਂ, ਅਸੀਂ ਅਸਫਲ ਹੋ।